ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਆਪਾਂ ਬਾਈ ਫੋਰਟਲੀਜਾ ਦੀ ਨਰਸਰੀ ਪਾ ਰਹੇ ਹਾਂਗੇ ਦੁਬਾਰੇ ਫੁੱਲ ਗੋਭੀ ਦੀ। ਤੇ ਜੇ ਕਿਸੇ ਭਰਾ ਨੇ ਕੋਈ ਸਪੈਸ਼ਲ ਨਰਸਰੀ ਪਾਉਣੀ ਆ, ਉਹ ਵੀ ਪਵਾ ਸਕਦਾ। ਵੈਸੇ ਆਪਾਂ ਫੋਰਟਲੀਜਾ ਬੀਜ ਰਹੇ ਹਾਂ ਬਾਈ ਹੁਣ ਗਾਹਾਂ ਵੇਚਣ ਵਾਸਤੇ, ਤੇ ਗਾਹਾਂ ਬਾਈ ਆਪਾਂ ਗੰਢਿਆਂ ਦਾ ਪਨੀਰੀ ਵੀ ਪਾ ਰਹੇ ਹਾਂਗੇ। ਤੇ ਜੇ ਕਿਸੇ ਭਰਾ ਨੇ ਗੰਢਿਆਂ ਦੀ ਪਨੀਰੀ ਵੀ ਹੁਣ ਬਈ ਜ਼ਿਆਦਾ ਪੱਧਰ ਤੇ ਬਿਜਵਾਉਣੀ ਆ, ਬੁੱਕ ਕਰਾਉਣੀ ਆ, ਤਾਂ ਕਰਾ ਵੀ ਸਕਦਾ। ਵੈਸੇ ਆਪਾਂ ਗੋਭੀਆਂ ਦੀ ਪਨੀਰੀ ਦਾ ਪਾ ਰੱਖਿਆ, ਗੋਭੀ ਵੀ ਜੇ ਵੱਡੇ ਪੱਧਰ ਤੇ ਬਿਜਵਾਉਣੀ ਆ ਬਈ ਕਿਸੇ ਨੇ, ਤਾਂ ਆਪਦੀ ਉਹ ਬੁੱਕ ਕਰਵਾ ਕੇ ਹੁਣ ਬਈ ਪਵਾ ਸਕਦਾਗਾ। ਤੇ ਆਪਾਂ ਫੋਰਟਲੀਜਾ ਬੀਜ ਰਹੇ ਹਾਂ, ਬੀਜ ਥੋੜਾ ਜਿਹਾ ਮਹਿੰਗਾ ਗਾ ਤੇ ਪਰ ਗੋਭੀ ਬਹੁਤ ਸਿਰਾ ਗਈ। ਤੇ ਜਿਹੜੇ ਵੀ ਕਿਸਾਨ ਭਰਾਵਾਂ ਨੂੰ ਲੋੜ ਹੋਈ ਤੇ ਬਈ ਆਪਾਂ ਹੁਣ ਵੀ ਨਰਸਰੀਆਂ ਵੇਚੀ ਜਾਂਦੇ ਤੇ ਗਾਹਾਂ ਗਾਹਾਂ ਵੀ ਨਾਲ ਨਾਲ ਆਪਾਂ ਨਰਸਰੀ ਪਾਈ ਜਾਂਦੇ ਹੈਗੇ। ਤੇ ਜਿਹੜੇ ਜਿਹੜੇ ਕਿਸਾਨ ਭਰਾਵਾਂ ਨੂੰ ਲੋੜ ਹੈ, ਆਪਾਂ ਵੀ ਪਿਆਜ਼ ਦੀ ਨਰਸਰੀ ਬੀਜਾਂਗੇ। ਪਿਆਜ਼ ਆਪਾਂ ਬਈ ਇਹ ਜਿਹੜਾ ਹੁਣ ਬੀਜ ਰਹੇ ਹਾਂ, ਆਪਾਂ ਲੋਹੜੀ ਵੇਲੇ ਦੇਵਾਂਗੇ ਸਾਰਿਆਂ ਨੂੰ, ਕਿਉਂਕਿ ਉਸ ਤੋਂ ਬਾਅਦ ਜਿਹੜਾ ਪਿਆਜ਼ ਹੋਊਗਾ ਇਹ ਇਹ ਜੇ ਕਿੰਨਾ ਮਰਜ਼ੀ ਸਮਾਂ ਰੱਖ ਲਿਓ ਘਰੇ, ਨਾਲ ਤਾਂ ਖਰਾਬ ਨਹੀਂ ਹੁੰਦਾ ਤੇ ਨਾਲੇ ਬਈ ਇੱਕ ਵੀ ਬੂਟਾ ਨਿਸਰਨਾ ਨਹੀਂ ਹੈਗਾ। ਕਿਉਂਕਿ ਜਿਹੜਾ ਹੁਣ ਪਿਆ ਪਿਆਜ਼ ਜੇ ਤੁਸੀਂ ਪੱਟ ਕੇ ਕਿਤੋਂ ਨਰਸਰੀ ਲਿਆ ਕੇ ਲਾਉਂਗੇ ਤਾਂ ਉਹਦੇ ਨਿਸਾਰ ਹੋਣ ਦੇ ਚਾਂਸ ਵੱਧ ਨੇ। ਤੇ ਜਿਹੜੇ ਜਿਹੜੇ ਕਿਸਾਨ ਭਰਾ ਨੂੰ ਲੋੜ ਹੋਈ ਫੋਰਟਲੀਜਾ ਬਾਈ, ਜੇ ਹੋਰ ਵੀ ਕੋਈ ਨਰਸਰੀ ਪਾਉਣੀ, ਚਾਹੇ ਗਰੀਮਾ ਹੋ ਗਈ, ਜਿਹੜੀ ਵੀ ਤੁਹਾਨੂੰ ਨਰਸਰੀ ਚਾਹੀਦੀ ਹੋਈ, ਕਿਸਾਨ ਭਰਾ ਸਾਡੇ ਨਾਲ ਸੰਪਰਕ ਕਰ ਸਕਦੇ ਅਠੱਤਰ ਇੱਕ ਛਿਆਲੀ ਜ਼ੀਰੋ ਬਾਰਾਂ ਛੱਤੀ। ਤੇ ਬਾਕੀ ਕੋਈ ਵੀ ਹੋਰ ਇਨਫੋਰਮੇਸ਼ਨ ਚਾਹੀਦੀ ਹੋਈ ਤਾਂ ਆਪਣੇ YouTube page ਤੇ ਬਈ ਸਾਰੇ ਵੀਡੀਓ ਪਈਆਂ ਨੇ, Happy farming life ਦੇ ਨਾਂ ਤੇ YouTube page ਬਣਿਆ, ਤੇ ਆਪਣੇ ਪੇਜ ਨੂੰ ਫੋਲੋ ਲਾਜ਼ਮੀ ਕਰ ਲਓ, ਤੁਹਾਨੂੰ ਇਹੋ ਜਿਹੀਆਂ ਵੀਡੀਓ ਬਾਈ ਮਿਲਦੀਆਂ ਰਹਿਣਗੀਆਂ। ਤੇ ਖੇਤੀਬਾੜੀ ਆਪਾਂ ਸਾਰੇ ਭਾਂਤੀ ਖੇਤੀਬਾੜੀ ਕਰਦੇ ਹਾਂ ਬਾਈ, ਤੇ ਸਾਰੀ ਖੇਤੀਬਾੜੀ ਦੀ ਤੁਹਾਨੂੰ ਜਾਣਕਾਰੀ ਇਸ ਪੇਜ ਦੇ ਉੱਤੇ ਮਿਲਦੀ ਰਿਹਾ ਕਰੂਗੀ। ਧੰਨਵਾਦ।